ਜਦੋਂ ਸਾਡੇ ਕੋਲ ਕੋਈ ਮਾਈਕ ਹੁੰਦਾ ਆ ਜਾਂ ਕੋਈ ਪੱਤਰਕਾਰ ਆ ਕੇ ਸਵਾਲ ਪੁੱਛਦਾ ਤਾਂ ਸਾਨੂੰ ਬਹੁਤ ਸੋਚ ਸਮਝ ਕੇ ਜਿਹੜਾ ਕਿ ਸਵਾਲ ਦਾ ਜਵਾਬ ਦੇਣਾ ਚਾਹੀਦਾ। ਆਖਿਰਕਾਰ ਇਹ ਗੱਲ ਢੁੱਕਦੀ ਆ ਸਵਿੰਦਰ ਮਾਹਲ ਤੇ, ਕਿਉਂਕਿ ਉਹਨਾਂ ਨੇ ਜਸਵਿੰਦਰ ਭੱਲਾ ਦੇ ਬਾਰੇ ਕੁਝ ਅਜਿਹਾ ਕਹਿ ਦਿੱਤਾ ਜਿਸ ਤੋਂ ਬਾਅਦ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਸਵਾਲਾਂ ਦੇ ਜਿਹੜੇ ਕਿ ਸਾਹਮਣੇ ਕਰਨੇ ਪੈਂਦੇ ਨੇ। ਆਖਿਰਕਾਰ ਤੁਹਾਨੂੰ ਦੱਸ ਦਈਏ ਕਿ ਜਸਵਿੰਦਰ ਭੱਲੇ ਨੂੰ ਕੀ ਕੁਝ ਕਿਹਾ ਸੀਗਾ ਸਵਿੰਦਰ ਮਾਹਲ ਨੇ ਅਤੇ ਪੱਤਰਕਾਰ ਵੱਲੋਂ ਕੀ ਸਵਾਲ ਪੁੱਛਿਆ ਗਿਆ ਸੀਗਾ, ਪੂਰੀ ਡਿਟੇਲ ਦੇ ਵਿੱਚ ਅਸੀਂ ਦੱਸਾਂਗੇ। ਪੋਸਟ ਤੁਸੀਂ ਪੜ੍ਹ ਲਿਆ ਹੋਣਾ ਕਿ ਸਵਿੰਦਰ ਮਾਹਲ ਨੇ ਕੀ ਕੁਝ ਕਿਹਾ ਸੀਗਾ ਜਸਵਿੰਦਰ ਭੱਲਾ ਦੇ ਬਾਰੇ ਪੱਤਰਕਾਰ ਨੂੰ ਔਨ ਮਾਈਕ। ਅਤੇ ਉਸ ਤੋਂ ਬਾਅਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਵਿੰਦਰ ਮਾਹਲ ਕੋਲੋਂ ਇੰਨੀ ਜਿਹੜੀ ਕਿ ਆਪਾਂ ਉਮੀਦ ਨਹੀਂ ਸੀ ਕਰਦੇ। ਫਿਲਮਾਂ ਦੇ ਵਿੱਚ ਨਾਟਕ ਕਰਨੇ ਬੰਦ ਕਰੋ, ਰੀਅਲ ਜ਼ਿੰਦਗੀ ਦੇ ਵਿੱਚ ਕਿਸੇ ਦਾ ਸਾਥ ਦੇਣਾ ਕਿਉਂ ਸ਼ੁਰੂ ਕਰੋ। ਆਖਿਰਕਾਰ ਇਹੋ ਜਿਹੇ ਬੋਲ ਬੋਲ ਕੇ ਸਵਿੰਦਰ ਮਾਹਲ ਨੂੰ ਕੀ ਕੁਝ ਮਿਲਿਆ ਹੋਵੇਗਾ, ਇਹ ਤਾਂ ਸਭ ਕੁਝ ਲੋਕ ਕਹਿ ਰਹੇ ਨੇ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਬਿਨਾਂ ਦੇਰੀ ਕੀਤੇ ਅਸੀਂ ਸਵਿੰਦਰ ਮਾਹਲ ਦੀ ਉਹ ਵੀਡੀਓ ਜਿਸ ਦੇ ਵਿੱਚ ਕਿ ਉਹਨਾਂ ਨੇ ਜਸਵਿੰਦਰ ਭੱਲੇ ਦੇ ਬਾਰੇ ਕੀ ਕੁਝ ਕਿਹਾ ਆ।
ਅੱਜ ਉਹ ਗਿਆ, ਕੱਲ੍ਹ ਕੋਈ ਹੋਰ ਜਾਏਗਾ, ਪਰਸੋਂ ਅਸੀਂ ਜਾਵਾਂਗੇ। ਇਹ ਚਲੋ ਚਲੀ ਦਾ ਮੇਲਾ, ਮਾਈ ਡੀਅਰ। ਬਸ। ਅੱਜ ਉਹ ਗਿਆ, ਕੱਲ੍ਹ ਕੋਈ ਹੋਰ ਜਾਏਗਾ, ਪਰਸੋਂ ਅਸੀਂ ਜਾਵਾਂਗੇ। ਇਹ ਚਲੋ ਚਲੀ ਦਾ ਮੇਲਾ, ਮਾਈ ਡੀਅਰ। ਬਸ।
ਹਾਂਜੀ ਦੋਸਤੋ, ਇਹ ਕੁਝ ਕਹਿਣਾ ਸੀਗਾ ਸਵਿੰਦਰ ਮਾਹਲ ਦਾ। ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਦੋ ਵਾਰੀ ਅਸੀਂ ਵੀਡੀਓ ਰਿਪੀਟ ਕਰਕੇ ਜਿਹੜੀ ਕਿ ਉਹ ਦਿਖਾ ਦਿੱਤੀ ਆ। ਅਤੇ ਕਾਫੀ ਲੋਕ ਇਹ ਕੁਝ ਕਹਿ ਰਹੇ ਨੇ ਕਿ ਜੇਕਰ ਕੋਈ ਇਹ ਗੱਲ ਆਮ ਲੋਕ ਕਹਿੰਦੇ ਤਾਂ ਬਹੁਤ ਹੀ ਜਿਹੜੀ ਕਿ ਵਧੀਆ ਲੱਗਣੀ ਸੀਗੀ, ਨਾ ਹੀ ਸਾਨੂੰ ਜਿਹੜਾ ਕਿ ਅਫਸੋਸ ਹੋਣਾ ਸੀਗਾ। ਪਰ ਕਿਸੇ ਐਕਟਰ ਨੂੰ ਲੈ ਕੇ ਐਕਟਰ ਦੁਆਰਾ ਇਹ ਕਿਹਾ ਜਾਣਾ ਕਿ ਚਲੋ ਚਲੀ ਦਾ ਮੇਲਾ ਆ, ਕੱਲ੍ਹ ਨੂੰ ਅਸੀਂ ਵੀ ਚੱਲ ਜਾਣਾ ਆ, ਅੱਜ ਨੂੰ ਜਸਵਿੰਦਰ ਭੱਲਾ ਗਿਆ ਆ, ਤਾਂ ਇਹ ਬਹੁਤ ਜਿਹੜੀ ਕਿ ਮਾੜੀ ਗੱਲ ਲੱਗੀ ਲੋਕਾਂ ਨੂੰ। ਐਕਟਰਾਂ ਦੇ ਖਿਲਾਫ ਇਹੋ ਜਿਹੀਆਂ ਗੱਲਾਂ ਕਰਨੀਆਂ ਨਹੀਂ ਸ਼ੋਭਾ ਦਿੰਦੀਆਂ, ਇਹ ਕਿਹਾ ਗਿਆ ਸੀਗਾ ਸਵਿੰਦਰ ਮਾਹਲ ਨੂੰ ਕਮੈਂਟਾਂ ਦੇ ਵਿੱਚ ਲੋਕਾਂ ਵੱਲੋਂ। ਅਤੇ ਬਾਕੀ ਤੁਸੀਂ ਵੀਡੀਓ ਤਾਂ ਦੇਖ ਲਈ ਆ ਤੇ ਵੀਡੀਓ ਦੇ ਵਿੱਚ ਤੁਸੀਂ ਸੁਣ ਵੀ ਸਕਦੇ ਹੋ ਸਵਿੰਦਰ ਮਾਹਲ ਨੂੰ ਕਿ ਕੀ ਕੁਝ ਕਹਿਣਾ ਆ। ਅਤੇ ਜਸਵਿੰਦਰ ਭੱਲੇ ਦੇ ਜਾਣ ਦਾ ਦੁੱਖ ਜਿਹੜਾ ਕਿ ਬਹੁਤ ਸਾਰੇ ਲੋਕਾਂ ਨੂੰ ਹੈਗਾ ਆ। ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਜਿਹੜਾ ਕਿ ਜਸਵਿੰਦਰ ਭੱਲਾ ਜੁੜਿਆ ਹੋਇਆ ਸੀਗਾ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਅਤੇ ਲੋਕਾਂ ਨੂੰ ਹਸਾਉਣਾ ਜਿਹੜਾ ਕਿ ਜਸਵਿੰਦਰ ਭੱਲੇ ਦਾ ਕੰਮ ਸੀਗਾ। ਛੋਟੀ ਛੋਟੀ ਗੱਲ ਦੇ ਉੱਤੇ ਲੋਕਾਂ ਨੂੰ ਹਸਾ ਦਿੰਦੇ ਸੀਗੇ ਜਸਵਿੰਦਰ ਭੱਲਾ, ਜਿਸ ਤੋਂ ਬਾਅਦ ਸਾਰਿਆਂ ਨੇ ਦੁੱਖ ਮਨਾਇਆ। ਸਭ ਤੋਂ ਜ਼ਿਆਦਾ ਸੋਗ ਗਿੱਪੀ ਗਰੇਵਾਲ ਨੇ ਮਨਾਇਆ। ਉਹਨਾਂ ਦੇ ਘਰ ਗਏ, ਜਿੰਨਾ ਤੱਕ ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਹੋਇਆ, ਓਨਾ ਤੱਕ ਉਹਨਾਂ ਦੀ ਵਾਪਸੀ ਨਹੀਂ ਹੋਈ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਐਕਟਰਾਂ ਬਾਰੇ, ਸਾਨੂੰ ਆਪਣੀ ਕਮੈਂਟ ਦੇ ਵਿੱਚ ਜ਼ਰੂਰ ਰਾਏ ਦਿਓ। ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।